ਕੂੰਜ ਭਾਵੇਂ ਕਿੰਨੀ ਦੂਰ ਹੋਵੇ, ਬੱਚਿਆਂ ਦਾ ਧਿਆਨ ਨਹੀਂ ਭੁੱਲਦੀ। ਕੂੰਜ ਦੇ ਬੱਚੇ ਮਾਂ ਦੀ ਦੂਰੀ ਵਿੱਚ ਉਸ ਦੇ ਧਿਆਨ ਦੇ ਆਸਰੇ ਪਲਦੇ ਨੇ। ਇਸੇ ਤਰ੍ਹਾਂ ਸਤਿਗੁਰੂ ਭਾਵੇਂ ਸਾਡੀਆਂ ਅੱਖਾਂ ਤੋਂ ਦੂਰ ਹੈ, ਪਰ ਸਦਾ ਸਾਨੂੰ ਯਾਦ ਰੱਖਦਾ ਹੈ। ਜੇ ਅਸੀਂ ਜਪਦੇ ਹਾਂ ਤਾਂ ਪੱਕੀ ਨਿਸ਼ਾਨੀ ਹੈ ਕਿ ਗੁਰੂ ਸਾਨੂੰ ਯਾਦ ਕਰ ਰਿਹਾ। ਨਾਨਕ ਸਤਿਗੁਰ ਸਿੱਖ ਕਉ ਜੀ ਨਾਲ ਸਮਾਰੈ। ਸਤਿਗੁਰੂ ਤੇ ਅਤ ਪਿਆਰ ਕਰਦਾ ਹੈ, ਸਾਡੇ ਜਿਹੇ ਨੀਚਾਂ ਨੂੰ ਵੀ ਯਾਦ ਕਰਕੇ ਸਿਮਰਨ ਦੀ ਦਾਤ ਬਖਸ਼ਦਾ ਹੈ। ਸੋ ਕਦੇ ਨਹੀਂ ਡੁੱਲਣਾ ਚਾਹੀਦਾ। ਉਹ ਸਦਾ ਪਿਆਰ ਦਿੰਦਾ ਹੈ। ਮਿਲਣ ਦੀ ਤਾਂਘ ਬੜੀ ਚੰਗੀ ਹੈ ਤੇ ਇਸ ਤਾਂਘ ਵਿੱਚ ਰਹਿਣਾ ਹੀ ਤੇ ਜ਼ਿੰਦਗੀ ਹੈ। ਬਾਣੀ ਪੂਰੀ ਪੜ੍ਹਨੀ ਤੇ ਸ਼ੁਕਰ ਵਿੱਚ ਰਹਿਣਾ ਸਿੱਖੀ ਦੀ ਜੜ ਪੱਕੀ ਕਰਦਾ ਹੈ। ਗੁਰੂ ਦੇ ਹਜ਼ੂਰ ਅਰਦਾਸ ਵੀ ਕਰਿਆ। ਅਰਦਾਸ ਇੱਕ ਇਹੋ ਜਿਹਾ ਜ਼ਰੀਆ ਹੈ ਜਿਹੜਾ ਗੁਰੂ ਨਾਲ ਜੋੜਦਾ ਹੈ। ਗੁਰੂ ਦੇ ਚਰਨ ਨਹੀਂ ਛੱਡਣੇ। ਗੁਰੂ ਦੇ ਚਰਨਾਂ ਵਿੱਚ ਸੱਚੇ ਸ਼ਹਿਦ ਦਾ ਸੁੰਮ ਹੈ। ਜੇ ਅਸੀਂ ਇਸ ਮਾਖਿਓ ਨੂੰ ਪਿਆਰ ਕਰੀਏ ਤਾਂ ਗੁਰੂ ਸਾਡੀ ਇਸ ਮਾਖਿਓ ਨੂੰ ਬਿਨਾਂ ਖਾਣ ਤੋਂ ਵੀ ਕਬੂਲ ਕਰ ਲੈਂਦਾ। ਸਤਿਗੁਰੂ ਸਾਡੇ ਬਿਨਾਂ ਦੇਖੇ ਸਾਡੇ ਪਿਆਰ ਦੇ ਬਣੇ ਭੋਜਨ ਵਿੱਚ ਵੀ ਰਸੀਆ ਹੁੰਦਾ। ਸਾਡੀ ਨੀਂਦ ਵਿੱਚ ਵੀ ਸਤਿਗੁਰੂ ਅੰਮ੍ਰਿਤ ਪਾ ਦਿੰਦਾ ਤੇ ਇਕੱਲਤਾ ਵਿੱਚ ਵੀ ਸਾਥ ਦਿੰਦਾ। ਆਪਣੇ ਬੱਚੇ ਦਾ ਗੁਰੂ ਆਪ ਹੀ ਸਾਥੀ ਤੇ ਰੱਖ ਹੈ। ਗੁਰੂ ਜੀ ਨੇ ਆਖਿਆ ਸੀ ਨਾ, ਆਪਣੇ ਬਾਲਕ ਆਪ ਰਖਿਅਨ ਪਾਰ ਬ੍ਰਹਮ ਗੁਰਦੇਵ।